ਮੈਨੂੰ ਲੱਗਦਾ ਇਹ ਘਰ ਹੈ ਹਾਂਜੀ ਚੰਨਣ ਦੇਸ਼ਪਤ ਤੁਹਾਡਾ ਹੀ ਨਾਂ ਹੈ ਜੀ ਹਾਂਜੀ ਹਾਂਜੀ ਮੇਰਾ ਹੀ ਆ ਜੀ ਫੇਸਬੁੱਕ ਤੇ ਚੰਨਣ ਫੇਸਬੁੱਕ ਹੀ ਆ ਆਈਡੀ ਤੁਹਾਡਾ ਹੀ ਹੈ ਹਾਂਜੀ ਮੇਰਾ ਹੀ ਆ ਜੀ ਲਿਓ ਜੀ ਇਖਾਜ ਇੰਡੀਅਨ ਆਰਮੀ ਆਗੇ ਬੜੋ ਹਮ ਤੁਹਾਰੇ ਸਾਥ ਹੈ ਇਹ ਫੇਸਬੁੱਕ ਦੀ ਪੋਸਟ ਤੁਸੀਂ ਪਾਈ ਹੈ ਹਾਂਜੀ ਹਾਂਜੀ ਮੈਂ ਪਾਈ ਹੈ ਇਹ ਪਾਕਿਸਤਾਨ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾ ਦਾਂਗੇ ਇਹ ਪੋਸਟ ਵੀ ਤੁਸੀਂ ਪਾਈ ਹੈ ਹਾਂਜੀ ਹਾਂਜੀ ਮੈਂ ਪਾਈ ਹੈ ਜੀ ਇਹ ਵੀ ਗੁੱਡ ਗੁੱਡ ਹਾਂ ਤੁਸੀਂ ਮੇਰੀ ਛਾਤੀ ਦੇ ਨਾਲ ਬੰਬ ਬੰਨ ਦੋ ਤੇ ਮੈਨੂੰ ਪਾਕਿਸਤਾਨ ਚ ਸੁੱਟ ਦੋ ਇਹ ਵੀ ਪੋਸਟ ਤੁਸੀਂ ਪਾਈ ਹੈ ਹਾਂਜੀ ਹਾਂਜੀ ਮੈਂ ਪਾਈ ਹੈ ਜੀ ਇਹ ਵੀ ਦਰਸਲ ਇੰਡੀਅਨ ਆਰਮੀ ਤਾਂ ਆਪਣਾ ਕੰਮ ਕਰ ਹੀ ਰਹੀ ਹੈ ਪਰ ਸਾਨੂੰ ਤੁਹਾਡੇ ਵਰਗੇ ਸੂਰਬੀਰਾਂ ਦੀ ਬਾਰਡਰ ਤੇ ਲੋੜ ਹੈ। ਹਾਂ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਵਰਗੇ ਬਹਾਦਰ ਜਰਨੈਲ ਸਾਡੇ ਨਾਲ ਫਰੰਟ ਤੇ ਆ ਕੇ ਪਾਕਿਸਤਾਨ ਨਾਲ ਲੜਾਈ ਕਰਨ ਤੇ ਸਿਰਫ ਫੇਸਬੁੱਕ ਤੇ ਪੋਸਟਾਂ ਨਾ ਪਾਣ। ਚੱਲੀਏ ਫਿਰ ਲੈ ਜੀਏ ਫਿਰ ਇਹਨਾਂ ਨੂੰ। ਇੱਥੇ ਜੀ ਬਾਰਡਰ ਤੇ ਚੱਲੋ ਚਲੋ ਚਲੋ ਚੱਲੇ ਮੈਂ ਨਹੀਂ ਜਾਣਾ ਮੈਂ ਨਹੀਂ ਆਣਾ ਚਲੋ ਮੰਮਾ ਮੈਂ ਨਹੀਂ ਜਾਣਾਂਗੀ ਤੁਹਾਡੇ ਵਰਗੇ ਬੰਦੇ ਨਹੀਂ ਹੁੰਦੇ ਅੱਜ ਤਾਂ ਨਹੀਂ ਪੈਂਦਾ ਜੀ ਮੈਂ ਪਹੁੰਚ ਚਲੋ ਤੁਹਾਡੇ ਵਰਗੇ ਭਾਦਰ ਦੀ ਲੋੜ ਹੈ ਮੈਨੂੰ ਮਾੜਾ ਲੱਗਦਾ ਜੀ ਕੋਈ ਲੋੜ ਨਹੀਂ ਜਾਣਾਂਗੀ ਚਲੋ